ਇਹਦੇ ਜਿੰਦਰੇ ਲੱਗੇ ਹੋਏ ਨੇ, ਸ਼ੀਸ਼ੇ ਟੁੱਟੇ ਹੋਏ ਨੇ, ਜਿੱਥੋਂ ਇਸ ਥੋੜਾ ਬਹੁਤ ਇਹ ਵੀ ਪਤਾ ਲੱਗਦਾ ਵੀ ਲੰਮੇ ਸਮੇਂ ਤੋਂ ਬੰਦ ਪਿਆ। ਇਹ ਸ਼ਾਇਦ ਇੱਥੇ ਨੀਂਹ ਪੱਥਰ 2016 ਦਾ ਇਹਦਾ ਹੋਇਆ ਹੋਇਆ, 10 ਦਾ।
ਹੁਣ ਆਪ ਸਰਕਾਰ ਨੇ ਕੀਤਾ ਸੀਗਾ, ਆ ਖੂਹ ਬਣਾਤੇ ਆ, ਉਹ ਵੋਟਾਂ ਲੈਣ ਦੀ ਖਾਤਰ ਉਹ ਵੀ ਪਾੜਦੇ ਜਾ ਰਹੇ।
ਸਰਪੰਚ ਸੀਗਾ ਨਿਹਾਲ ਸਿੰਘ, ਉਦੋਂ ਸਾਡਾ ਕੰਮ ਕਦੇ ਰੁਕਿਆ ਹੀ ਨਹੀਂ ਸੀ, ਪਰਮਾਨੈਂਟ ਹੀ ਚੱਲਦਾ ਸੀ।
ਕਿਹੜਾ ਕੰਮ ਨਹੀਂ ਰੁਕ
ਸਮੱਸਿਆ ਨਹੀਂ, ਸਾਰੀ ਬਾਤ ਆ। ਲੰਗਰ ਖੇੜੇ ਨਾਲ ਪੂਰੇ ਸਹਿਮਤ ਆ, ਪਿੰਡ ਵਾਲੇ ਪੂਰਾ ਸਾਥ ਦਿੰਦੇ ਆ। ਜੋ ਵੀ ਮਸਜਿਦ ਵਿੱਚ ਕਰਨਾ, ਕਾਰੋਬਾਰ ਕੋਈ ਕੰਮ ਕਰਨਾ, ਉਹਦੇ ਵਿੱਚ ਵੀ ਪੂਰਾ ਸਾਥ ਆ।
ਇੱਥੇ ਮੀਂਹ ਕਣੀ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ ਤੇ ਸਾਡੇ ਘਰਾਂ ਦੇ ਵਿੱਚ ਪਾਣੀ ਆ ਜਾਂਦਾ ਜੀ। ਤੇ ਵੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਸ ਚੀਜ਼ ਦਾ ਹੱਲ ਕੀਤਾ ਜਾਵੇ ਜੀ। ਵੀ ਸਾਨੂੰ ਬਹੁਤ ਸਮੱਸਿਆ ਆ ਜਾਂਦੀ ਹੈ, ਸਾਡੇ ਤਿੰਨ ਚਾਰ ਘਰ ਆ ਜੀ ਤੇ ਘਰਾਂ 'ਚ ਪਾਣੀ ਆ ਜਾਂਦਾ, ਇਹਦੇ ਨਾਲ ਵੀ ਬਿਮਾਰੀਆਂ ਵੀ ਲੱਗ ਜਾਂਦੀਆਂ, ਮੱਛਰ ਇਦਾਂ ਦਾ ਕੁਝ ਹੋ ਜਾਂਦਾ ਜੀ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਂ ਹੰਸੋ ਆ ਜੀ, ਤਲਵੰਡੀ ਭਗੀਰੀਆਂ ਦਾ ਮੇਰਾ ਪਿੰਡ ਆ। ਤੇ ਸਾਡਾ ਕੰਮ ਜਦੋਂ ਸਰਪੰਚ ਸੀਗਾ ਨਿਹਾਲ ਸਿੰਘ, ਉਦੋਂ ਸਾਡਾ ਕੰਮ ਕਦੇ ਰੁਕਿਆ ਹੀ ਨਹੀਂ ਸੀ, ਪਰਮਾਨੈਂਟ ਹੀ ਚੱਲਦਾ ਸੀ।
ਕਿਹੜਾ ਕੰਮ ਨਹੀਂ ਰੁਕਿਆ ਸੀ? ਕੀ ਸਮੱਸਿਆ ਤੁਹਾਡੇ ਪਿੰਡ ਦੀ ਹੁਣ?
ਸਾਡੇ ਪਿੰਡ ਦੀ ਸਮੱਸਿਆ ਇਹ ਆ, ਨਵੇਂ ਸਰਪੰਚ ਚੱਲਣ ਨਹੀਂ ਦਿੰਦਾ, ਦੂਜੀ ਪਾਰਟੀ ਨਹੀਂ ਚੱਲਣ ਦਿੰਦੀ। ਤੇ ਹੁਣ ਸਾਡਾ ਕੰਮ ਰੁਕਿਆ ਵਾ, 3 ਮਹੀਨੇ ਹੋ ਗਏ, ਪਿੰਡ ਪਿੰਡ ਕੰਮ ਚੱਲੀ ਜਾਂਦਾ, ਸਾਡਾ ਕੰਮ ਬੰਦ ਆ।
ਕਿਹੜਾ ਕੰਮ ਰੁਕਿਆ ਹੋਇਆ?
ਨਰੇਗਾ ਦਾ।
ਤੁਸੀਂ ਨਰੇਗਾ ਦਾ ਕੰਮ ਕਰਦੇ ਹੋ?
ਹਾਂ, ਨਰੇਗਾ ਦਾ ਕੰਮ ਕਰਦੇ।
ਤੁਹਾਡੇ ਪਿੰਡ ਚੋਂ ਨਰੇਗਾ ਦਾ ਕੰਮ ਮਿਲ ਨਹੀਂ ਰਿਹਾ ਤੁਹਾਨੂੰ?
ਨਾ, ਮਿਲ ਨਹੀਂ ਰਿਹਾ। ਅਸੀਂ ਤਿੰਨ ਚਾਰ ਵਾਰੀ ਜਾ ਚੁੱਕੇ ਆ, ਅਸੀਂ ਕਹਿੰਦੇ ਵੀ ਸਾਡਾ ਕੰਮ ਚਲਾਓ, ਪਤਾ ਨਹੀਂ ਕਿਹੜੇ ਕਾਰਨ ਰੁਕਿਆ।
ਕਿੰਨੇ ਟਾਈਮ ਤੋਂ ਬੰਦ ਪਿਆ ਕੰਮ?
3-4 ਮਹੀਨੇ ਹੋ ਗਏ, ਸਾਲ ਹੀ ਹੋ ਗਿਆ, ਜਾਣੀ ਦਾ ਸਾਲ ਆ ਮਹੀਨਾ ਚੱਲਿਆ ਹੀ ਨਹੀਂ ਸਾਲ ਸਾਡਾ।
ਠੀਕ।
ਸਾਲ ਬੰਦ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਆ ਵੀ ਸਾਡਾ ਕੰਮ ਚੱਲਣਾ ਚਾਹੀਦਾ। ਚਲੋ ਜਿਹੜੇ ਬਜ਼ੁਰਗ ਆ, ਜਿਹੜਾ ਸਾਡੇ ਵਰਗੇ ਕਰਕੇ ਖਾ ਲੈਣਗੇ, ਪੋਚੇ ਲਾ ਕੇ ਖਾ ਲੈਣਗੇ, ਜਿਹੜੇ ਜਮਾ ਬਜ਼ੁਰਗ ਆ ਉਹ ਕੀ ਕਰਨਗੇ? ਦਵਾਈਆਂ ਬੂਟਿਆਂ ਤੋਂ ਵੀ ਬੈਠੇ ਆ। ਅਸੀਂ ਤਾਂ ਇਹੀ ਆਖਦੇ ਆ ਵੀ ਕੰਮ ਚੱਲ ਜੇ, ਚਲੋ ਰੋਜੀ ਰੋਟੀ ਜਿਹਦੀ ਮਿਲਦੀ ਆ ਉਹਨੂੰ ਖਾਣ ਨੂੰ ਮਿਲੇ।
ਚੱਲਣਾ ਚਾਹੀਦਾ। ਜਿਹੜਾ ਅਸੀਂ ਕਰਦੇ ਸੀ ਨਰੇਗਾ ਦਾ, ਸਾਨੂੰ ਕੰਮ ਨਹੀਂ ਮਿਲ ਰਿਹਾ ਤੇ ਕੰਮ ਸਾਡਾ ਬੰਦ ਕੀਤਾ ਗਿਆ ਵਾ, 8-9 ਮਹੀਨੇ ਹੋ ਗਏ ਆ ਤੇ ਸਾਨੂੰ ਬਸ ਇਹ ਸਾਨੂੰ ਸਾਡਾ ਕੰਮ ਮਿਲਣਾ ਚਾਹੀਦਾ।
ਕਿਹਦੇ ਵੱਲੋਂ ਕੰਮ ਬੰਦ ਕੀਤਾ ਗਿਆ?
ਕੰਮ ਸਾਰਾ ਪਿੰਡ ਦੇ ਸਰਪੰਚ ਜਿਹੜੇ ਇਹਨਾਂ ਨੇ ਨਾ ਚਲਾਉਂਦੇ ਆ ਨਾ ਕਰਦੇ ਆ, ਸਾਨੂੰ ਵਿਚਾਰੇ ਡੋਬਾ ਦਿੰਦੇ ਗਰੀਬਾਂ ਨੂੰ, ਉਹ ਕੰਮ ਨਹੀਂ ਕਰ ਸਕਦੇ।
ਨਰੇਗਾ ਦੇ ਕੰਮ ਦੇ ਰਾਹੀਂ ਤੁਸੀਂ ਕੀ ਕੀ ਕੰਮ ਕਰਦੇ ਸੀਗੇ ਪਿੰਡ ਦਾ?
ਕੰਮ ਸਾਰਾ ਹੱਕ ਦੇ ਛੱਪੜ 'ਚ ਬੂਟੀ ਕੱਢ ਲਈ, ਉਹ ਵੀ ਉਵੇਂ ਪਈ ਆ, ਉਹ ਵੀ ਹਟਾ ਦਿੰਦੇ ਆ। ਇੱਕ ਦਿਨ ਲਾਉਂਦੇ ਆ, ਦੋ ਦਿਨ ਲਾਉਂਦੇ ਆ, ਮੁੜ ਕੇ ਫਿਰ ਬੰਦ ਕਰ ਦਿੰਦੇ ਆ।
5-7 ਮਹੀਨੇ ਹੋ ਗਏ ਆ ਬੰਦ ਹੈ ਕੰਮ, ਤੇ ਅਸੀਂ ਭੁੱਖੇ ਤਿਹਾਏ ਮਰਦੇ ਹਾਂ। ਉਵੇਂ ਛੱਪੜਾਂ ਦੇ ਵਿੱਚ ਨੈਕ ਸੁੱਕ ਪਿਆ, ਜਿਹੜਾ ਅਸੀਂ ਕੱਢਦੇ ਸੀ ਉਹ ਉਵੇਂ ਖੜਾ ਹੈ। ਜਿੱਥੇ ਕੰਮ ਰੁਕ ਗਿਆ, ਇਹਨਾਂ ਨੇ ਮੁੜ ਕੇ ਚਲਾਇਆ ਨਹੀਂ।
ਤੇ ਅਸੀਂ ਬੈਠੇ ਆ ਵਿਹਲੇ। ਨਾਲੇ ਕਾਰਡ, ਮੇਰਾ ਨਾਮ ਨਛੱਤਰ ਸਿੰਘ ਆ, ਮੇਰਾ ਵੀ ਘਰ ਤੋਂ ਕਾਰਡ ਕੱਟਿਆ ਪਿਆ ਤੇ ਮੇਰੇ ਮੁੰਡੇ ਦਾ ਵੀ ਕੱਟਿਆ ਪਿਆ।
ਕਿਹੜਾ ਕਾਰਡ ਕੱਟਿਆ ਤੁਹਾਡਾ?
ਆ ਜਿਹੜੇ ਤੋਂ ਕਣਕ ਮਿਲਦੀ ਹੈ।
ਕਣਕ ਤੁਹਾਨੂੰ ਮਿਲਦੀ ਨਹੀਂ ਹੈਗੀ ਹੁਣ?
ਨਹੀਂ ਜੀ, ਉਹ ਦੋਵਾਂ ਦੀ ਸਾਨੂੰ ਮਿਲਦੀ ਨਹੀਂ, ਇੱਕ ਮੇਰੇ ਮੁੰਡੇ ਦਾ ਤੇ ਇੱਕ ਮੇਰਾ।
ਨਹੀਂ, ਉਹਦਾ ਕੋਈ ਕਾਰਨ ਤਾਂ ਹੋਊਗਾ ਕਣਕ ਕੱਟਣ ਦਾ।
ਕੀ ਪਤਾ ਹੁਣ ਸਾਨੂੰ, ਜਦੋਂ ਉਹ ਕਹਿੰਦੇ ਕੱਟੀ ਹੈ।
ਨਹੀਂ, ਤੁਸੀਂ ਗੱਲ ਕੀਤੀ ਨਹੀਂ ਉਹਨਾਂ ਨਾਲ?
ਕੀਤੀ ਸੀ। ਉਹ ਕਹਿੰਦੇ ਕਿ ਇਹ ਅਸੀਂ ਕੱਟਤਾ, ਤੁਸੀਂ ਗਏ ਹਾਜ਼ਰ ਸੀਗੇ।
ਕੀ ਕਹਿੰਦੇ ਨੇ ਫਿਰ ਤੁਹਾਨੂੰ?
ਮੈਂ ਹੁਣ ਗਏ ਹਾਜ਼ਰ ਨੂੰ ਮੈਂ ਕਿਹਾ ਹੁਣ ਘਰੋਂ ਘਰੇ ਤਾਂ ਅਸੀਂ ਹੈਗੇ ਹੀ ਆ।
ਨਹੀਂ, ਅੱਗੇ ਚੰਗਾ ਭਲਾ ਮਿਲਦਾ ਸੀ।
ਅੱਗੇ ਸਾਨੂੰ ਮਿਲਦੀ ਸੀ ਕਣਕ ਤੇ ਹੁਣ
ਇੰਨੇ ਚਿਰ ਦੀ ਮਿਲਦੀ ਆ ਸਾਨੂੰ। ਇੰਨੇ ਸਾਲ ਹੋ ਗਏ ਸਾਨੂੰ ਮਿਲਦੀ ਨੂੰ, ਤੇ ਹੁਣ ਸਾਨੂੰ ਮਿਲਦੀ ਨਹੀਂ ਜੀ ਇਹ।
3-4 ਸਾਲ ਹੋ ਗਏ ਮਿਲਦੀ ਨਹੀਂ।
ਅਸੀਂ ਤਾਂ ਹੁਣ ਲਿਆਉਨੇ ਆ ਤਾਂ ਕੀ ਕਿਲੋ ਕਿਲੋ ਨੂੰ ਦਿੰਦੇ ਉਹ, ਕੀ ਸਾਨੂੰ ਮਿਲਦਾ ਉੱਥੇ? ਕੁਛ ਨਹੀਂ ਮਿਲਦਾ। ਹੁਣ ਜੇ ਕੰਮ ਸੀ ਨਰੇਗਾ ਦਾ ਚੱਲਦਾ, ਇਹ ਹੁਣ ਚੱਲਣੋਂ ਬੰਦ ਕਰਤਾ ਸਰਪੰਚਾਂ ਸਾਹਿਬਾਂ ਨੇ। ਸਾਡੇ ਨਿਹਾਲ ਨੇ ਕੰਮ ਤੋਰਿਆ, ਬਹੁਤ ਵਧੀਆ ਚੱਲਦਾ ਰਿਹਾ, ਕਦੇ ਨਹੀਂ ਸੀ ਘਾਟ ਵੱਧ, ਨਾ ਕਿਸੇ ਨੂੰ ਵੱਧ ਨਾ ਕਿਸੇ ਨੂੰ ਘੱਟ, ਸਹੀ ਚੱਲਿਆ।
ਹੁਣ ਤੁਹਾਨੂੰ ਹੋਰ ਕੀ ਪਰੇਸ਼ਾਨੀ ਆ ਰਹੀ ਹੈ ਪਿੰਡ ਦੇ ਵਿੱਚ?
ਬਸ ਫਿਰ ਇਹ ਹੀ ਆ, ਜਿਹੜਾ ਕੰਮ ਚੱਲ ਪਏ ਤੇ ਸਾਨੂੰ ਰੋਟੀ ਮਿਲ ਜੇ।
ਇਹ ਨਵੀਂ ਬਣੀ ਸੀ ਖੇਲ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ?
ਇਹ ਤਾਂ 2-3 ਮਹੀਨੇ ਹੋ ਗਏ।
2 ਮਹੀਨਿਆਂ 'ਚ ਹੀ ਪਾੜ ਗਈ?
ਹਾਂਜੀ।
ਤੇ ਪਾਣੀ ਲੀਕ ਹੋ ਰਿਹਾ ਹੁਣ ਇਹਦਾ?
ਇਹ ਤਾਂ ਪਾਣੀ ਛੱਡਿਆ ਹੀ ਨਹੀਂ ਜੀ, ਇਹ ਤਾਂ ਬਣਾ ਕੇ ਖੜਾਤੇ।
ਪਾਣੀ ਛੱਡਿਆ ਨਹੀਂ। ਬਸ ਇੱਧਰ ਲਿਆ ਵੇਖ ਲਓ ਜੀ, ਰੂੜੀ ਲਾਤੀ ਨਾਲ ਜੀ। ਕੀ ਨਾਮ ਹੈ ਤੁਹਾਡਾ?
ਗੁਰਜੰਟ ਸਿੰਘ ਜੀ।
ਗੁਰਜੰਟ ਸਿੰਘ, ਅੱਜ ਤੁਹਾਡੇ ਪਿੰਡ ਦੇ ਵਿੱਚ ਪਹੁੰਚਿਆ ਤਲਵੰਡੀ ਭੰਗੇਰੀਆਂ ਦੇ ਵਿੱਚ। ਤੁਹਾਡੇ ਪਿੰਡ ਦੇ ਕੀ ਕੀ ਸਮੱਸਿਆਵਾਂ ਨੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਮੱਸਿਆ ਹੀ ਜ਼ਿਆਦਾ ਤਾਂ ਸਾਡੇ ਛੱਪੜ ਦੀ ਹੈ। ਛੱਪੜ ਦੇ ਸਾਰੇ ਲਾਰੇ ਲਾ ਕੇ ਚਲੇ ਜਾਂਦੇ ਆ। ਪਹਿਲਾਂ 5 ਸਾਲ ਕਾਂਗਰਸ ਸਰਕਾਰ ਰਹੀ ਆ, ਉਹਨਾਂ ਨੇ ਇਹ ਗੱਲ ਕਹੀ ਸੀਗੀ, ਇੱਥੇ ਖੜ੍ਹ ਕੇ ਵਾਅਦੇ ਕੀਤੇ ਸੀਗੇ ਵੀ ਅਸੀਂ ਜਿਹੜਾ ਇਹ ਛੱਪੜ ਦਾ ਪਾਣੀ ਆ ਇਹ ਸੀਵਰੇਜ ਪਾ ਕੇ ਬੁੱਘੀਪੁਰ ਵਾਲੀ ਸੇਮ ਦੇ ਵਿੱਚ ਜਾਂ ਲੁਹਾਰੇ ਵਾਲੀ ਸੇਮ ਦੇ ਵਿੱਚ ਪਾਇਆ ਜਾਊਗਾ। ਉਹਨਾਂ ਦੇ ਵੀ 5 ਸਾਲ ਨਿਕਲ ਗਏ ਆ, ਨਾ ਤਾਂ ਸਾਨੂੰ ਬੁੱਘੀਪੁਰ ਵਾਲੀ ਸੇਮ ਦਿਸੀ ਆ ਤੇ ਨਾ ਸਾਨੂੰ ਲੁਹਾਰੇ ਵਾਲੀ ਸੇਮ ਦਿਸੀ ਆ। ਸਾਡਾ ਛੱਪੜ ਦਾ ਕੰਮ ਉਵੇਂ ਹੀ ਪਿਆ, ਜਿਹੜਾ ਰਹਿੰਦਾ ਖੁੰਦਾ ਹੁਣ ਆਪ ਸਰਕਾਰ ਨੇ ਕੀਤਾ ਸੀਗਾ, ਆਹ ਖੂਹ ਬਣਾਤੇ ਆ, ਉਹ ਵੋਟਾਂ ਲੈਣ ਦੀ ਖਾਤਰ ਉਹ ਵੀ ਪਾੜਦੇ ਜਾ ਰਹੇ ਆ। ਬਸ ਜਿੱਥੇ ਖੜਾ ਕੰਮ ਉੱਥੇ ਹੀ ਖੜਾਤਾ ਵਾ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਹੁਣ ਤੁਸੀਂ?
ਪ੍ਰਸ਼ਾਸਨ ਤੋਂ ਸਾਡੇ ਛੱਪੜ ਦੀ ਜ਼ਿਆਦਾ ਤਕਲੀਫ ਹੈਗੀ ਇਹ ਘਰਾਂ ਦੇ ਵਿੱਚ ਜਦੋਂ ਬਰਸਾਤ ਦਾ ਮੌਸਮ ਹੁੰਦਾ, ਇਹ ਪਾਣੀ ਸਾਰਾ ਘਰਾਂ ਦੇ ਵਿੱਚ ਵੜ ਜਾਂਦਾ ਹੈਗਾ, ਵੀ ਇਹਦਾ ਕੋਈ ਹੱਲ ਕੀਤਾ ਜਾਵੇ।
ਪੰਚਾਇਤ ਦੀਆਂ ਚੋਣਾਂ ਆ ਰਹੀਆਂ ਨੇ, ਹੁਣ ਕਿਸ ਤਰ੍ਹਾਂ ਸਰਪੰਚ ਚਾਹੁੰਦੇ ਹੋ ਤੁਸੀਂ?
ਸਰਪੰਚ ਜੀ, ਸਾਨੂੰ ਤਾਂ ਇਹ ਆ ਵੀ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ ਵਾ, ਵੀ ਵਧੀਆ ਸਰਪੰਚ ਚੁਣਿਆ ਜਾਵੇ।
ਲਵਜੀਤ, ਕੀ ਕਹਿਣਾ ਚਾਹੋਗੇ, ਤੁਹਾਡੀ ਸਮੱਸਿਆ ਬਾਰੇ ਕੀ ਹੈ?
ਬਾਈ ਜੀ, ਜਦੋਂ ਸਾਡੇ ਇੱਥੇ ਮੀਂਹ ਕਣੀ ਬਾਰਿਸ਼ ਜ਼ਿਆਦਾ ਹੋ ਜਾਂਦੀ ਹੈ ਤੇ ਸਾਡੇ ਘਰਾਂ ਦੇ ਵਿੱਚ ਪਾਣੀ ਆ ਜਾਂਦਾ ਜੀ, ਤੇ ਵੀ ਸਰਕਾਰ ਨੂੰ ਇਹ ਬੇਨਤੀ ਹੈ ਕਿ ਇਸ ਚੀਜ਼ ਦਾ ਹੱਲ ਕੀਤਾ ਜਾਵੇ ਜੀ। ਵੀ ਸਾਨੂੰ ਬਹੁਤ ਸਮੱਸਿਆ ਆ ਜਾਂਦੀ ਹੈ, ਸਾਡੇ ਤਿੰਨ ਚਾਰ ਘਰ ਆ ਜੀ ਤੇ ਘਰਾਂ 'ਚ ਪਾਣੀ ਆ ਜਾਂਦਾ, ਇਹਦੇ ਨਾਲ ਵੀ ਬਿਮਾਰੀਆਂ ਵੀ ਲੱਗ ਜਾਂਦੀਆਂ, ਮੱਛਰ ਇਦਾਂ ਦਾ ਕੁਝ ਹੋ ਜਾਂਦਾ ਜੀ।
ਪਰੇਸ਼ਾਨੀ ਕੀ ਹੈ ਤੁਹਾਨੂੰ, ਸਮੱਸਿਆ ਕੀ ਹੈ?
ਪਰੇਸ਼ਾਨੀ ਤਾਂ ਇਹੋ ਹੀ ਹੈ, ਜਿਹੜੇ ਪ੍ਰੋਗਰਾਮ ਪਹਿਲਾਂ ਚੱਲ ਰਹੇ ਸੀਗੇ, ਜਿਸ ਤਰ੍ਹਾਂ ਇਹ ਸੁਵਿਧਾ ਕੇਂਦਰ ਆ ਜਾਂ ਆਰਓ ਹੈ, ਇਹ ਅਸੀਂ ਤਕਰੀਬਨ 2017 ਤੋਂ ਬੰਦ ਪਏ ਆ।
ਸੁਵਿਧਾ ਕੇਂਦਰ ਵੀ ਨਹੀਂ ਚੱਲ ਰਿਹਾ ਜੀ?
ਨਾ, ਕੋਈ ਨਹੀਂ ਚੱਲ ਰਿਹਾ।
ਵੀ ਨਹੀਂ ਚੱਲ ਰਿਹਾ ਹੈਗਾ।
ਆਰਓ ਸਿਸਟਮ ਨਹੀਂ ਚੱਲ ਰਿਹਾ। ਸਾਰੇ ਉਹ 2017 ਤੋਂ ਬੰਦ ਪਿਆ, ਜਦੋਂ ਦੀ ਕੈਪਟਨ ਸਰਕਾਰ ਆਈ ਆ ਉਦੋਂ ਤੋਂ ਸਾਰਾ ਕੁਝ ਬੰਦ ਪਿਆ।
ਹੁਣ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਕਿਵੇਂ ਲੱਗੀ ਇਹਨਾਂ ਤੋਂ, ਕੀ ਮੰਗ ਕਰਦੇ ਹੋ ਤੁਸੀਂ?
ਹਾਂ,
ਪਹਿਲਾਂ ਸਰਕਾਰ ਉਹਨਾਂ ਵਿੱਚ ਕੀ ਕਮੀ ਹੈ ਜਾਂ ਹੁਣ ਦੀ ਸਰਕਾਰ 'ਚ ਕੀ ਕਮੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ ਤੁਸੀਂ?
ਇਹ ਜੀ ਦੇਖੋ, ਜੇ ਅਸੀਂ ਉਹ ਬਾਣੀ ਦਾ ਫਰਮਾਨ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ। ਅਸੀਂ ਕਿਸੇ ਸਰਕਾਰ ਨੂੰ ਮਾੜਾ ਨਹੀਂ ਕਹਿੰਦਾ, ਪਰ ਜਿਹੜਾ ਕੰਮ ਹੈ ਉਹ ਹੁੰਦਾ ਪਿੰਡ ਦੇ ਪਤਵੰਤਿਆਂ ਤੇ ਜਾਂ ਮੂਹਰਲੇ ਵਾਲੇ ਜਿਹੜੇ ਆਗੂ ਕਹਿ ਦਈਏ ਜਾਂ ਪੰਚਾਇਤ ਤੌਰ ਤੇ ਜਾਂ ਪਾਰਟੀ ਪੱਧਰ ਤੇ ਕਹਿ ਦਈਏ, ਇਹ ਕੰਮ ਹੁੰਦਾ ਉਹਨਾਂ ਦਾ। ਉਹਨਾਂ ਦਾ ਕੰਮ ਹੁੰਦਾ ਜਾ ਕੇ ਦੱਸਣਾ ਆਪਦੇ ਹਲਕੇ ਦੇ ਕੋਈ MLA ਆ ਜਾਂ ਮੰਤਰੀ ਆ, ਉਹਨੂੰ ਜਾ ਕੇ ਦੱਸਣਾ। ਸਾਡੇ ਪਿੰਡ ਦੇ ਵਿੱਚ ਇਸ ਚੀਜ਼ ਦੀ ਘਾਟ ਹੈ। ਜਿਵੇਂ ਉਹ ਸਾਡੇ ਜਿਹੜਾ ਸੁਵਿਧਾ ਕੇਂਦਰ ਹੈ ਇਹ ਵੀ ਬੰਦ ਪਿਆ 2017 ਤੋਂ, ਤੇ ਜਿਹੜਾ ARO ਆ ਇਹ ਵੀ 2017 ਤੋਂ ਬੰਦ ਪਿਆ।
ਕੈਮਰਾਮੈਨ ਨੂੰ ਕਹੂੰਗਾ ਵੀ ਸੁਵਿਧਾ ਕੇਂਦਰ ਦਿਖਾਉਣ। ਇੱਥੇ ਲੋਕਾਂ ਦਾ ਕਹਿਣਾ ਹੈ ਕਿ ਸੁਵਿਧਾ ਕੇਂਦਰ ਬੰਦ ਪਈ ਹੈ। ਕੈਮਰਾ ਜ਼ੂਮ ਕਰਕੇ ਥੋੜਾ ਦਿਖਾਓ, ਮੈਨੂੰ ਲੱਗਦਾ ਸ਼ੀਸ਼ੇ ਸ਼ੂਸ਼ੇ ਵੀ ਇਹਨਾਂ ਦੇ ਟੁੱਟੇ ਹੋਏ ਨੇ ਸੁਵਿਧਾ ਕੇਂਦਰ ਦੇ।
ਟੁੱਟਿਆ ਮਗਰੋਂ ਜਨਰੇਟਰ ਵੀ ਲੈ ਕੇ ਖੋਲ ਕੇ,
ਸੇਵਾ ਕੇਂਦਰ ਬੰਦ ਪਿਆ।
ਜਨਰੇਟਰ ਵੀ ਲੈ ਕੇ ਖੋਲ ਕੇ।
ਹੋਰ ਕੀ ਕਹਿਣਾ ਚਾਹੋਗੇ ਜੀ ਇਹਦੇ ਬਾਰੇ?
ਬਾਕੀ ਇਹ ਸੁਵਿਧਾ ਕਰਦੀ ਹੈ ਪਿੰਡ ਨਿਵਾਸੀਆਂ ਨੂੰ ਬਹੁਤ ਜ਼ਿਆਦਾ ਸਹੂਲਤ ਸੀ ਇਹਦੀ। ਕੋਈ ਵੀ ਕੰਮ ਕਰਾਉਣਾ ਸੀ ਅਸੀਂ ਇੱਥੇ ਆ ਕੇ ਆਰਾਮ ਨਾਲ ਕਰਾਉਂਦੇ, ਖਾਸ ਕਰਕੇ ਜਿਹੜੇ ਬਿਜਲੀ ਦੇ ਬਿੱਲ ਸੀ ਜਾਂ ਕੋਈ ਵੀ ਹੋਰ ਕੰਮ ਜਿਹੜਾ ਕਰਾਉਣਾ ਸੀ, ਸਾਨੂੰ ਇਹਦੇ ਬਹੁਤ ਜੋ ਹੈ ਵੱਡੀ ਸਹੂਲਤ ਸੀ। ਪਰ ਜਦੋਂ ਦੀ ਇਹ ਬੰਦ ਹੋ ਪਈ ਹੈ, ਸਾਨੂੰ ਜਿਹੜੇ ਬਿਜਲੀ ਦੇ ਬਿੱਲ ਆ ਉਹ ਇੱਥੇ ਤਾਂ ਦੇਣੇ ਪੈਂਦੇ, ਜਿਹਦੇ ਸਾਨੂੰ 20 ਰੁਪਈਏ ਪ੍ਰਤੀ ਬਿੱਲ ਲਿਜਾਣਾ ਸਾਡੇ ਕੋਲ ਜਾਂਦਾ। ਇੱਥੇ ਬਿੱਲ ਜਿਹੜਾ ਸੀ ਉਹ ਬਿਲਕੁਲ ਫ੍ਰੀ ਦੇ ਰਹੇ ਸੀ। ਸਾਨੂੰ ਇਸ ਬਹੁਤ ਵੱਡੀ ਸਹੂਲਤ ਸੀ।
ਤੁਸੀਂ ਕਿਸੇ ਜਨਰੇਟਰ ਦਾ ਜ਼ਿਕਰ ਕਰ ਰਹੇ ਸੀਗੇ,
ਇਹ ਜਨਰੇਟਰ ਲੈ ਕੇ ਜੀ ਇਹ ਤੁਹਾਨੂੰ ਖੋਲ ਕੇ ਸਭ ਦੁਨੀਆ
ਕਿਹੜਾ ਜਨਰੇਟਰ ਸੀਗਾ?
ਇਹਦੇ ਮਗਰਲੇ ਪਾਸੇ, ਵੱਡਾ ਹੀ ਵੱਡਾ
ਮਗਰਲੇ ਪਾਸੇ ਸੀ ਵੱਡਾ।
ਸੁਵਿਧਾ ਕੇਂਦਰ ਦਾ ਜਨਰੇਟਰ ਸੀਗਾ,
ਹਾਂ, ਸਿੱਧਾ
ਸੁਵਿਧਾ ਕੇਂਦਰ ਦਾ ਹੈਗਾ ਹਜੇ ਪਿਆ, ਵਿੱਚੋਂ ਸਮਾਨ ਕੱਢ ਕੇ ਲੈ ਗਿਆ।
ਪਿਆ ਹੀ ਆ, ਉਹਦਾ ਖੋਕਾ ਹੀ ਪਿਆ ਪਿੱਛੇ ਨੂੰ ਤਾਂ।
ਚੱਲ ਨਹੀਂ ਰਿਹਾ ਇਸ ਟਾਈਮ ਜਨਰੇਟਰ।
ਨਹੀਂ, ਬਿਲਕੁਲ ਜਮਾ ਬੰਦ ਹੈ ਜੀ, ਖਤਮ ਹੋਇਆ ਹੋਇਆ।
ਉੱਤੋਂ ਲੈ ਕੇ ਚੋਰੀ ਚਾਰੀ ਕਰਕੇ ਕੋਈ
ਹਾਂ, ਸਾਰਾ ਲੈ ਕੇ ਸਮਾਨ ਕੱਢ ਕੇ ਕੱਲਾ ਖੋਕਾ ਹੀ ਹੈ ਜੀ, ਜਾ ਕੇ ਦੇਖ ਸਕਦੇ ਆ।
ਹੁਣ ਜਿਹੜੀ ਮੌਜੂਦਾ ਸਰਕਾਰ ਹੈ ਉਰੇ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਪੰਚਾਇਤੀ ਚੋਣਾਂ ਬਾਰੇ ਐਲਾਨ ਵੀ ਕਰਤਾ ਉਹਨਾਂ ਨੇ। ਹੋ ਸਕਦਾ ਵੀ ਅਗਲੇ ਮਹੀਨੇ ਚੋਣਾਂ ਹੋ ਜਾਣ। ਕਿਸ ਤਰ੍ਹਾਂ ਤੁਸੀਂ ਸਰਪੰਚ ਚਾਹੁੰਦੇ ਹੋ, ਕੀ ਮੰਗ ਕਰਦੇ ਹੋ ਸਰਕਾਰ ਤੋਂ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਪੜ੍ਹਿਆ ਲਿਖਿਆ ਕਿਸ ਤਰ੍ਹਾਂ, ਕਿ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਅਸੀਂ ਇਸ ਚੀਜ਼ ਦਾ ਸਵਾਗਤ ਕਰਦੇ ਹਾਂ ਸਰਕਾਰ ਦਾ, ਕਿਉਂਕਿ ਭਾਵੇਂ ਚੋਣਾਂ ਬਹੁਤ ਜ਼ਿਆਦਾ ਲੇਟ ਆ ਪੰਚਾਇਤ ਦੀਆਂ, ਤਕਰੀਬਨ 8-9 ਮਹੀਨੇ ਹੋ ਗਏ ਲੇਟ ਚੋਣਾਂ ਦੀ ਡੇਟ ਲੰਘੀ ਨੂੰ, ਪਰ ਫਿਰ ਵੀ ਹੁਣ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਪਿੰਡ ਦਾ ਸਰਪੰਚ ਹੋਵੇ ਉਹ ਪੜ੍ਹਿਆ ਲਿਖਿਆ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਹੋਵੇ ਤੇ ਇਸੇ ਤਰ੍ਹਾਂ ਮੈਂਬਰ ਵੀ ਹੈ ਜਿਹੜਾ, ਉਹ ਵੀ ਹਰ ਕਿਸੇ ਦੇ ਨਾਲ ਮੇਲ ਮਿਲਾਪ ਵਾਲਾ ਹੋਵੇ। ਅਸੀਂ ਇਹ ਚਾਹੁੰਦੇ ਹਾਂ।
ਵੱਡੀ ਗੱਲ ਤਾਂ ਜੀ ਇਹਨਾਂ ਦੀ ਇਹ ਹੈ, ਜਿਹੜੇ ਨੇ ਮੰਗ ਹੈ ਵੀ ਜਿਹੜਾ ਪਿੰਡ ਦਾ ਸਰਪੰਚ ਹੋਣਾ ਚਾਹੀਦਾ, ਉਹ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਸੂਝਵਾਨ ਹੋਣਾ ਚਾਹੀਦਾ ਤੇ ਹਰ ਦਬਕੇ ਨੂੰ, ਹਰ ਭਾਈਚਾਰੇ ਨੂੰ ਨਾਲ ਲੈ ਕੇ ਚੱਲਣ ਵਾਲਾ ਚਾਹੀਦਾ, ਜਿਹੜਾ ਹਰ ਇੱਕ ਦੀ ਸਮੱਸਿਆਵਾਂ ਸੁਣੇ ਤੇ ਉਹਦਾ ਹੱਲ ਕਰੇ। ਹੋਰ ਵੀ ਸਾਡੇ ਨਾਲ ਸਾਥੀ ਬੈਠੇ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ ਬਜ਼ੁਰਗੋ?
ਰਣਧੀਰ ਸਿੰਘ ਆ ਜੀ।
ਰਣਧੀਰ ਸਿੰਘ ਜੀ, ਕੀ ਕਹਿਣਾ ਚਾਹੋਗੇ ਤੁਸੀਂ ਆਪਣੇ ਪਿੰਡ ਦੀ ਸਮੱਸਿਆ ਨੂੰ ਲੈ ਕੇ?
ਵੱਡੀ ਦਾ ਸਮੱਸਿਆ ਤੇ ਜੇ ਨਹੀਂ ਚੱਲਣੀ ਤੇ ਪਟਵਾਰੀ ਕਰਨ ਵਾਲੇ ਜਾਣੀ ਪਟਵਾਰੀ ਆਉਣਾ ਚਾਹੀਦਾ ਹੁਣ ਇਸ ਵੇਲੇ, ਕੋਈ ਵੀ ਸਰਕਾਰ ਹੋਵੇ।
ਤੁਹਾਡੇ ਪਿੰਡ ਪਟਵਾਰਖਾਨੇ ਪਟਵਾਰੀ ਬੈਠਦੇ ਨਹੀਂ ਹੈਗੇ?
ਪਟਵਾਰੀ ਤਾਂ ਆਉਂਦਾ ਵਾ, ਕਿਤੇ ਕਿਤੇ ਆਉਂਦਾ, ਮਾੜਾ ਮੋਟੇ ਆਉਂਦਾ ਵਾ।
ਕੀ ਤੁਹਾਨੂੰ ਪਰੇਸ਼ਾਨੀ ਆ ਰਹੀ ਹੈ ਨਾ ਪਟਵਾਰੀ ਨਾ ਹੋਣ ਦੀ?
ਪਟਵਾਰੀ ਤਾਂ ਇਹ ਕੰਮ ਵਾਲੇ ਰਹਿੰਦੇ ਆ ਆਮ ਲੋਕਾਂ ਨੂੰ। ਕਿਸੇ ਨੇ ਜਵਾਕਾਂ ਦਾ ਬਣਾਉਣਾ, ਕਿਸੇ ਨੇ ਕੋਈ ਕਰਨਾ, ਕਿਸੇ ਨੰਬਰ ਲੈਣਾ, ਕੋਈ ਪਲਾਟ ਲੈਣਾ। ਉਹ ਫਿਰ ਉੱਥੇ ਜਾਂਦਾ, ਉੱਥੇ ਲੱਭਦੇ ਨਹੀਂ ਗੇ ਛੇਤੀ, ਨਾ ਗੱਲ ਸੁਣਦੇ ਉਹ। ਇੱਥੇ ਬੰਦਾ ਤਾਂ ਪਿੰਡੋਂ ਆਇਆ ਤੇ ਉੱਠ ਕੇ ਤੇ ਮੁੜ ਜਾਂਦਾ।
ਰਣਧੀਰ ਸਿੰਘ ਦਾ ਕਹਿਣਾ ਸਾਡੇ ਪਿੰਡ ਪਟਵਾਰਖਾਨਾ ਤਾਂ ਹੈਗਾ, ਲੇਕਿਨ ਇੱਥੇ ਪਟਵਾਰੀ ਕਦੇ ਕਦੇ ਆਉਂਦੇ ਨੇ। ਪਟਵਾਰੀ ਕਦੇ ਕਦੇ ਨਾ ਆਉਂਦਾ ਇਹ ਹੈ ਵੀ ਜਿਹੜੀ ਪਿੰਡ ਦੀ ਵੱਡੀ ਸਮੱਸਿਆ ਹੈ, ਜਿਹੜੇ ਨਿੱਕੇ ਮੋਟੇ ਕੰਮ ਨੇ ਪਟਵਾਰ ਨਾਲ ਸੰਬੰਧਿਤ, ਉਹ ਇੱਥੇ ਪਿੰਡ ਵਾਲੇ ਜਾਂਦੇ ਨੇ ਤੇ ਕਰਵਾ ਲੈਂਦੇ ਨੇ। ਜਦੋਂ ਅਸੀਂ ਕਿਸ ਤਰ੍ਹਾਂ ਸਰਕਾਰ ਹੋਣੀ ਚਾਹੀਦੀ, ਤੁਹਾਡੀ ਇੰਨੀ ਉਮਰ ਹੋ ਗਈ।
ਅਸੀਂ ਤਾਂ ਕਹਿੰਦੇ ਵੀ ਰਲ ਮਿਲ ਕੇ ਬਣਨਾ ਜੀ, ਇਕੱਠੇ ਹੋ ਕੇ ਬਣਾਉਣ, ਕਿਹੜੀ ਧਿਰ ਦਾ ਮਰਜ਼ੀ ਬਣੇ ਜਾਂਦੀ।
ਅੱਛਾ ਜੀ। ਜੀ।
ਇਲਾਜ ਤਾਂ 5 ਲੱਖ ਰੁਪਈਆ ਮਿਲੂਗਾ, ਇਲਾਜ ਕੰਮ ਹੋਣਗੇ ਪਿੰਡ ਦੇ।
ਅੱਛਾ ਜੀ। ਠੀਕ ਹੈ।
ਕੋਈ ਵੀ ਬਣੇ, ਸਹਿਮਤੀ ਨਾਲ ਬਣਨੇ ਚਾਹੀਦੇ।
ਠੀਕ ਹੈ। ਤੁਹਾਨੂੰ ਲੱਗਦਾ ਪੰਚਾਇਤ ਜਿਹੜੀ ਹੋਵੇ ਸਰਬਸੰਮਤੀ ਨਾਲ ਚੁਣੀ ਜਾਣੀ ਚਾਹੀਦੀ ਹੈ?
ਹਾਂ, ਸਾਰੇ ਇੱਕ ਹੀ ਹੈ, ਰਲ ਮਿਲ ਕੇ ਬਣ।
ਠੀਕ ਹੈ ਜੀ।
ਹਾਂ, ਠੀਕ ਹੈ, ਸਹੂਲਤ ਮਿਲੂਗੀ ਕੋਈ ਨਾ ਕੋਈ।
ਨਾਲੇ ਸਹੂਲਤ ਹੋ ਜੂ ਉਹਦੀ ਆਪਣੇ ਦੀ ਸਰਕਾਰੀ।
ਤੇ ਬਜ਼ੁਰਗੋ, ਇੱਕ ਤੁਸੀਂ ਦੱਸੋ, ਕਿੰਨੀ ਉਮਰ ਆ ਤੁਹਾਡੀ?
72 ਸਾਲ ਦੀ ਹੈ।
72 ਸਾਲ ਦੀ ਤੁਹਾਡੀ ਉਮਰ ਆ। ਤੁਸੀਂ ਹੁਣ ਤੱਕ ਜਿਹੜੀਆਂ ਸਰਕਾਰਾਂ ਦੇਖੀਆਂ ਨੇ, ਚਾਹੇ ਉਹ ਪਹਿਲਾਂ ਅਕਾਲੀ ਸੀ, ਚਾਹੇ ਕਾਂਗਰਸੀ ਸੀ, ਚਾਹੇ ਹੁਣ ਆਮ ਆਦਮੀ ਪਾਰਟੀ ਸਰਕਾਰ ਹੈ, ਇਹਨਾਂ ਵਿੱਚ ਕੀ ਫਰਕ ਲੱਗ ਰਿਹਾ ਤੁਹਾਨੂੰ ਵਿਕਾਸ ਨੂੰ ਲੈ ਕੇ ਜਾਂ ਕੰਮਾਂ ਨੂੰ ਲੈ ਕੇ? ਜਾਂ ਜਿਵੇਂ ਹੁਣ ਪਹਿਲਾਂ ਕਹਾਵਤਾਂ ਚੱਲੀਆਂ ਲਾਈ ਆਪਣੇ ਬੋਝੇ ਭਰਨ ਆਉਂਦੇ ਨੇ, ਪੈਸੇ ਲੈ ਕੇ ਚਲੇ ਜਾਂਦੇ ਨੇ, ਪਿੰਡ ਦੀ ਸੁਣਵਾਈ ਨਹੀਂ ਹੁੰਦੀ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹੂੰ ਹੂੰ ਸਾਰਿਆਂ ਨੇ ਕੰਮ ਠੀਕ ਕੀਤਾ, ਪਹਿਲਾਂ ਵੀ ਬਣੇ ਅਕਾਲੀਆਂ, ਉਹਨਾਂ ਨੇ ਵੀ ਕੀਤਾ, ਕਾਂਗਰਸ ਵੀ ਕਰਦੀ ਆਈ ਹੈ, ਆਮ ਪਾਰਟੀ ਵੀ ਕਿੰਨੀ ਕੁ ਜੋਗੀ ਇਹ ਵੀ ਕਰੀ ਜਾਂਦੇ ਆ।
ਜੀ। ਜੀ। ਕਰੀ ਜਾਂਦੇ, ਠੀਕ ਹੈ।
ਜੇ ਆਪਾਂ ਕਹਿੰਦੇ ਸਹਿਮਤੀ ਨਾਲ ਬਣਨ, ਉਹ ਚੰਗੀ ਗੱਲ ਹੈ।
ਤੁਹਾਡਾ ਮੇਨ ਇਹੀ ਹੈ ਪਿੰਡ ਦੀ ਜਿਹੜੀ ਪੰਚਾਇਤ ਹੈ ਸਰਬਸੰਮਤੀ ਨਾਲ ਚੁਣੀ ਜਾਵੇ।
ਹਾਂ, ਰਲ ਮਿਲ ਕੇ ਬਣਨ, ਸਾਰੇ ਤਰ੍ਹਾਂ ਦੇ ਬੰਦੇ ਰਲ ਜਾਣ, ਠੀਕ ਨੀ, ਜਿਹੜਾ ਮਰਜ਼ੀ ਬਣੇ ਜਾਂਦੀ।
ਤੁਹਾਡੇ ਪਿੰਡ ਦੀ ਮੇਨ ਸਮੱਸਿਆ ਕੀ ਹੈ ਅੰਕਲ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਸਮੱਸਿਆ ਤਾਂ ਆਹੀ ਹੁੰਦੀ, ਛੱਪੜਾਂ ਛੁੱਪੜਾਂ ਦੀ ਬਾਹਲੀ ਆ ਜੀ, ਵੀ ਇਹਦਾ ਪਾਣੀ ਪੂਣੀ ਨਿਕਾਸ ਕਿਸੇ ਪਾਸੇ ਹੋਵੇ, ਇਹ ਪਾਣੀ ਕਿਸੇ ਪਾਸੇ ਨਿਕਲਦਾ ਨਹੀਂ, ਐ ਤਕਲੀਫ ਹੈ।
ਜੀ।
ਹੁਣ ਖੂਹ ਖਾਜੇ ਤਾਂ ਬਣੇ ਆ ਹੁਣ, ਤੇ ਉਹਦਾ ਹਜੇ ਇੰਤਜ਼ਾਮ ਨਹੀਂ ਹੋਇਆ ਕੋਈ।
ਅਸਲੀ ਪਿਛਲੇ ਕੁਝ ਲੋਕਾਂ ਨਾਲ ਗੱਲ ਵੀ ਅੱਜ ਵੀ ਕੀਤੀ, ਉਹਨਾਂ ਦੀ ਸਮੱਸਿਆ ਇਹ ਹੈ ਵੀ ਜਿਹੜਾ ਸਾਡਾ ਨਰੇਗਾ ਦਾ ਕੰਮ ਹੈ ਉਹ ਲੰਮੇ ਸਮੇਂ ਤੋਂ ਬੰਦ ਪਿਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂਜੀ, ਇਹ ਵੀ ਇਹਨਾਂ ਨੂੰ ਮਿਲਣਾ ਚਾਹੀਦਾ, 200 ਦਿਨ ਦਾ ਮਿਲਣਾ ਚਾਹੀਦਾ ਸਾਲ 'ਚ। ਥੋੜਾ ਹਾਲੀ ਗਰੀਬ ਆਦਮੀ, ਇਹਨਾਂ ਨੂੰ ਜ਼ਿਆਦਾ ਚਾਹੀਦੀ, ਫੇਰ ਹੀ ਟਾਈਮ ਪਾਸ ਹੋਵੇ।
ਠੀਕ ਹੈ, ਠੀਕ ਹੈ ਜੀ।
ਤੁਸੀਂ ਕੁਝ ਕਹਿਣਾ ਚਾਹੋਗੇ ਅੰਕਲ ਜੀ?
ਨਹੀਂ ਨਹੀਂ ਜੀ, ਠੀਕ ਠੀਕ।
ਤੁਸੀਂ ਕੁਝ?
ਤਾਂ ਲੋਕ ਸਮਝ ਲਾ ਵੀ ਉਹ ਜਿਵੇਂ ਮਰਜ਼ੀ ਆਪਦਾ ਪਾਣੀ ਲਿਜਾ ਸਕਦੇ ਆ।
ਪਿੰਡ ਦੇ ਵਿੱਚ ਸ਼ੁੱਧ ਪਾਣੀ ਮਿਲ ਨਹੀਂ ਰਿਹਾ ਤੁਹਾਨੂੰ ਪੀਣ ਵਾਲਾ?
ਨਾ ਜੀ।
ਮਿਲ ਨਹੀਂ ਰਿਹਾ।
ਨਾ।
ਜਿਹੜਾ ਆਰਓ ਤੋਂ ਮਿਲਦਾ ਸੀ ਪਾਣੀ, ਹੁਣ ਆਰਓ ਬੰਦ ਹੋਣ ਕਰਕੇ ਉਹ ਪਰੇਸ਼ਾਨੀ ਆ ਰਹੀ ਹੈ ਘਰਾਂ ਨੂੰ,
ਹਾਂਜੀ, ਪਰੇਸ਼ਾਨੀ ਸਾਰੇ ਪਿੰਡ ਨੂੰ ਪਰੇਸ਼ਾਨੀ ਇਹਦੀ ਪੂਰੀ ਹੈ।
ਪੀਣ ਯੋਗ ਪਾਣੀ ਨਹੀਂ ਮਿਲ ਰਿਹਾ ਹੈਗਾ।
ਨਾ, ਪੀਣ ਯੋਗ ਪਾਣੀ ਨਹੀਂ।
ਤੇ ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਇਹ ਚੱਲਣਾ ਚਾਹੀਦਾ, ਨਵਾਂ ਬੋਰ ਹੋ ਜੇ ਤਾਂ ਵੀ ਚੱਲ ਕੇ ਤੇ ਲੋਕਾਂ ਨੂੰ ਸਹੂਲਤ ਮਿਲ ਜੇ, ਆਪਦਾ ਵਧੀਆ ਪਾਣੀ ਪੀਣ, ਉਹਨਾਂ ਦੀ ਸਿਹਤ ਚੰਗੀ ਰਹੇ।
ਆਰਓ ਦੀ ਸਮੱਸਿਆ ਹੋ ਗਈ, ਪਟਵਾਰਖਾਨੇ ਦੀ ਸਮੱਸਿਆ ਹੋ ਗਈ, ਛੱਪੜਾਂ ਦੀ ਸਮੱਸਿਆ ਹੋ ਗਈ, ਸੇਵਾ ਕੇਂਦਰ ਦੀ ਸਮੱਸਿਆ ਹੋ ਗਈ, ਹੋਰ ਤੁਹਾਨੂੰ ਕੀ ਲੱਗਦਾ ਪਿੰਡ 'ਚ ਹੋਣਾ ਚਾਹੀਦਾ?
ਹਾਂਜੀ। ਹਾਂ, ਹੋਰ ਬਸ ਠੀਕ ਆ ਜੀ, ਵਧੀਆ।
ਗਲੀਆਂ ਨਾਲੀਆਂ ਕਿਵੇਂ ਨੇ ਆਪਣੇ ਇੱਥੇ?
ਗਲੀਆਂ ਨਾਲੀਆਂ ਤਾਂ ਹੀ ਪੱਕੀਆਂ, ਸਭ ਠੀਕ ਆ।
ਸਭ ਪੱਕੀਆਂ ਨੇ।
ਹਾਂਜੀ।
ਲਾਈਟ ਦਾ ਇੰਤਜ਼ਾਮ ਹੈ ਪਿੰਡ ਦੇ ਵਿੱਚ?
ਹਾਂਜੀ, ਪੂਰਾ 24 ਘੰਟੇ ਲਾਈਟ।
ਜਗਮਗ ਕਰਦੀ ਆ ਪੂਰੀ?
ਹਾਂਜੀ, ਬਹੁਤ ਆਉਂਦੀ ਹੈ।
ਮੈਂ ਆਪਣੇ ਸਾਥੀ ਵੀਰ ਨੂੰ ਕਹੂੰਗਾ ਆਪਾਂ ਦਿਖਾਈਏ ਇਹਨਾਂ ਨੂੰ ਆਰਓ ਇੱਕ ਵਾਰ। ਇਹ ਹੈ ਜੀ ਪਿੰਡ ਦਾ ਆਰਓ ਸਿਸਟਮ। ਇਹ ਲੱਗ ਵੀ ਰਿਹਾ ਹੈ, ਜਿਹੜਾ ਪਿਛਲੇ ਲੰਮੇ ਸਮੇਂ ਤੋਂ ਬੰਦ ਪਿਆ। ਇਹ ਅਕਾਲੀ ਦਲ ਬਾਦਲ ਦੇ ਸਮੇਂ ਦਾ ਬਣਿਆ ਹੋਇਆ ਆਰਓ ਸਿਸਟਮ ਹੈ। ਇਹ ਦਿਖਾ ਰਹੇ ਹਾਂ ਕਿ ਬੰਦ ਹੋਣ ਤੋਂ ਬਾਅਦ ਤਕਰੀਬਨ ਜਿਹੜੀਆਂ ਇੱਥੇ ਟੂਟੀਆਂ ਸੀਗੀਆਂ, ਟੂਟੀਆਂ ਵੀ ਕੋਈ ਜ਼ਰੂਰਤਮੰਦ ਲੈ ਗਿਆ। ਇੱਥੇ ਇਸ ਟਾਈਮ ਬਿਲਕੁਲ ਹਾਲਾਤ ਖੰਡਰ ਬਣੇ ਪਏ ਨੇ। ਜਿਹੜਾ ਦਿਖਾ ਤਾਂ ਲੱਗਦਾ ਨਾ, ਨੀਂਹ ਪੱਥਰ ਵੀ ਰੱਖਿਆ ਹੋਇਆ ਇੱਥੇ। ਪਿੰਡ ਤਲਵੰਡੀ ਭਗੇਰੀਆਂ ਦੇ ਆਰਓ ਪਲਾਂਟ ਦਾ ਉਦਘਾਟਨ, ਇਹ 2012 ਦਾ ਉਦਘਾਟਨ ਹੋਇਆ ਜੀ, ਜਿੱਥੇ ਤੋਤਾ ਸਿੰਘ ਸਾਬਕਾ ਖੇਤੀਬਾੜੀ ਮੰਤਰੀ ਸੀਗੇ, ਮੌਜੂਦਾ ਉਸ ਟਾਈਮ ਖੇਤੀਬਾੜੀ ਮੰਤਰੀ ਸੀ, ਜਿਨ੍ਹਾਂ ਨੇ ਆਪਣੇ ਰੱਖਿਆ ਸੀਗਾ। ਤੇ ਉਸ ਟਾਈਮ ਸ਼ਾਇਦ ਸਰਪੰਚ ਨਿਹਾਲ ਸਿੰਘ ਭੁੱਲਰ ਸੀਗੇ ਜਿਨ੍ਹਾਂ ਨੇ ਆਰਓ ਸਿਸਟਮ ਲਗਾਇਆ। ਇਹ ਦੂਜੇ ਬੰਨੇ ਜੇ ਆਪਾਂ ਦੇਖੀਏ, ਮੁਸਲਿਮ ਭਾਈਚਾਰੇ ਦੀ ਜਾਮਾ ਮਸਜਿਦ ਬਣੀ ਹੋਈ ਹੈ। ਆਪਾਂ ਦੇਖਦੇ ਹਾਂ ਅਗਰ ਕੋਈ ਮਸਜਿਦ ਦੇ ਵਿੱਚ ਵੀ ਆਪਾਂ ਨੂੰ ਮਿਲਦਾ ਸਾਥੀ ਤਾਂ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਵੀ ਉਹਨਾਂ ਦੀ ਪਰੇਸ਼ਾਨੀ ਕੀ ਨੇ। ਆਜੋ ਭਰਾ ਜੀ। ਕੀ ਨਾਮ ਤੁਹਾਡਾ?
ਬਲਜੀਤ ਖਾਨ ਜੀ।
ਬਲਜੀਤ ਜੀ, ਅੱਜ ਪਿੰਡ ਤਲਵੰਡੀ ਭਗੇਰੀਆਂ ਤੁਸੀਂ ਆਏ ਆ, ਤੁਹਾਡੇ ਕੋਲੇ ਤੁਹਾਡੀ ਕੋਈ ਪਰੇਸ਼ਾਨੀ, ਕੋਈ ਸਮੱਸਿਆ, ਮਸਜਿਦ ਇੱਥੇ ਆਬਾਦ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਂਜੀ। ਕੋਈ ਸਮੱਸਿਆ ਨਹੀਂ, ਸਾਰੀ ਬਾਤ ਆ, ਲੰਗਰ ਖੇੜੇ ਨਾਲ ਪੂਰੇ ਸਹਿਮਤ ਆ, ਪਿੰਡ ਵਾਲੇ ਪੂਰਾ ਸਾਥ ਦਿੰਦੇ ਆ। ਜੋ ਵੀ ਮਸਜਿਦ ਵਿੱਚ ਕਰਨਾ, ਕਾਰੋਬਾਰ ਕੋਈ ਕੰਮ ਕਰਨਾ, ਉਹਦੇ ਵਿੱਚ ਵੀ ਪੂਰਾ ਸਾਥ ਆ।
ਕਿੰਨੇ ਘਰ ਨੇ ਆਪਣੇ ਇੱਥੇ ਮੁਸਲਿਮ ਭਾਈਚਾਰੇ ਦੇ?
ਘਰ ਹੋਣਗੇ ਮੰਨ ਕੇ ਚਲੋ 15-16 ਘਰ।
15-16 ਘਰ ਨੇ। ਸਾਰਾ ਭਾਈਚਾਰਾ ਸਾਰਾ ਇਕਜੁੱਟ ਹੋ ਕੇ ਰਹਿੰਦਾ, ਇਕੱਠੇ ਰਹਿੰਦੇ ਹੋ?
ਹਾਂ, ਇਕਜੁੱਟ, ਇਕਜੁੱਟ।
ਇੱਥੇ ਕੀ ਹੈ ਬਜ਼ੁਰਗੋ?
ਆਹ ਵੇਖੋ।
ਇਹਦਾ ਕੀ ਹਾਲ? ਮੈਂ ਕਿਹਾ ਵੀ ਪੰਚਾਇਤ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਘੱਟੋ ਘੱਟ ਕਮ ਸੇ ਕਮ ਥਾਣੇ ਦੇ ਦਰਖਾਸਤ ਦੇ ਦਿਓ ਜਾਂ ਇਹਨੂੰ ਚੱਕ ਕੇ ਗੁਰਦੁਆਰੇ ਰੱਖ ਲਈਏ ਕਿਸੇ।
ਅੱਛਾ।
ਤੇ ਇੱਥੇ ਵੀ ਹੁਣ ਖੋਲ ਖੋਲ ਲਈ ਜਾਂਦੇ ਆ, ਜਿਹੜਾ ਕੋਈ ਚੀਜ਼ ਮਾੜੀ ਮੋਟੀ ਆ, ਆਹ ਸੀਸੇ ਭੰਨ ਲਏ, ਉਹ ਕਰ ਲਿਆ, ਜਿਹੜਾ ਜਨਰੇਟਰ ਖੋਲ ਲਿਆ ਵਿੱਚੋਂ।
ਇਹ ਜਨਰੇਟਰ ਬਾਰੇ ਪੰਚਾਇਤ ਨੂੰ ਪਤਾ ਹੈ?
ਤੇ ਹੋਰ।
ਤੇ ਹੁਣ ਹੱਲ ਕੀਤਾ ਨਹੀਂ ਇਹਦਾ ਕੋਈ?
ਕਿਸੇ ਨੇ ਨਹੀਂ ਕੀਤਾ। ਜਿੰਨੀ ਲਾਈਟ ਸਾਰੀ ਚੋਰਾਂ ਨੇ ਲਾ ਲਈ।
ਅੱਛਾ।
ਪਿੰਡ ਦੇ ਦਾਲੇ ਦਾਲੇ ਬੈਟਰੀਆਂ, ਉਹ ਬੈਟਰੀ ਜਿਵੇਂ ਆ।
ਲਾਈਟਾਂ ਹੈ ਨਹੀਂ ਹੁਣ ਪਿੰਡ ਦੇ ਵਿੱਚ?
ਕਿਸੇ ਲਾਈਟ ਨਹੀਂ ਗਈ ਜਮਾ।
ਅੱਛਾ।
ਐ ਕੋਈ ਕੋਈ ਜਗਦੀ ਆ ਨਾ, ਮੁਰੰਮਤ ਹੋਈ ਆ। ਉਹ ਅਕਾਲੀਆਂ ਨੇ ਉਦੋਂ ਰੱਖੀਆਂ ਸੀ ਤੋਤਾ ਸਿਆਂ ਨੇ।
ਲਾਈਟ ਦਾ ਇੰਤਜ਼ਾਮ ਹੈ ਨਹੀਂ ਇੱਥੇ ਪਿੰਡ 'ਚ?
ਨਹੀਂ, ਦੂਜੀਆਂ ਮੇਨ ਆਪੋ ਘਰਾਂ ਘਰਾਂ ਨੂੰ ਲਾਈਆਂ ਲੋਕਾਂ ਦੀਆਂ।
ਅੱਛਾ ਜੀ। ਉੱਦਾਂ ਜਿਹੜੇ ਪਿੰਡ ਦੇ ਵਿੱਚ ਲਾਈਟ ਚੱਲਦੀ ਹੈ, ਸਟਰੀਟ ਲਾਈਟ ਚੱਲਦੀ ਹੈ, ਉਹ ਨਹੀਂ ਚੱਲ ਰਹੀ ਹੈਗੀ?
ਨਾ ਨਾ, ਮੈਂ ਕਿਹਾ ਡੀਸੀ ਦੇ ਚਾਰ ਬੰਦੇ ਚੱਲ ਕੇ ਉਹਨੂੰ ਕਹੀਏ ਜਾਂ ਤੂੰ ਚੱਕ ਲੈ, ਇੱਥੇ ਸਾਨੂੰ ਚੋਰ ਹੁੰਦੇ, ਇੱਥੇ ਦੀ ਰੇਤੇ ਦਾ ਕੰਮ ਕਰਦੇ ਆ।
ਅੱਛਾ।
ਹੁਣ ਤੇ ਚੱਲ ਹਟ ਗਏ ਸੀ, ਉਧਰ ਕਰਨ ਤੇ ਲੱਗੇ ਸੀ ਤੇ ਸਾਨੂੰ ਫਿਰ ਹੁੰਦਾ ਵਾ ਜਦੋਂ ਭਾਂਜਰਾ ਕੋਈ ਨਾ ਕੋਈ ਚੋਰੀ ਲੈ ਜਾਂਦਾ। ਅਗਲਾ ਨੇ ਤੁਹਾਨੂੰ ਪਤਾ ਨਹੀਂ ਲੱਗਾ ਗੁਆਂਢ।
ਹੂੰ।
150-200 ਸਾਲ ਪੁਰਾਣਾ। ਤੁਸੀਂ ਦੇਖੋ ਵੀ ਇਹਦੀਆਂ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਇਸੇ ਬੋਹੜ ਦੀਆਂ ਜੜ੍ਹਾਂ ਨੇ। ਬਹੁਤ ਵੱਡਾ ਤੇ ਬਹੁਤ ਲੰਬਾ ਚੌੜਾ ਬੋਹੜ ਹੈ ਇਹ। ਕਿੰਨਾ ਕੁ ਪੁਰਾਣਾ ਬੋਹੜ ਲੱਗ ਰਿਹਾ ਤੁਹਾਨੂੰ ਇਹ?
ਇਹ ਬੋਹੜ ਜੀ 200-250 ਸਾਲ ਪੁਰਾਣਾ ਤਾਂ ਹੈਗਾ।
ਅੱਛਾ।
ਹਾਂਜੀ।
ਤੁਸੀਂ ਇਹ ਗੱਲ ਕਿਵੇਂ ਕਹਿ ਸਕਦੇ ਹੋ ਵੀ ਇੰਨਾ ਪੁਰਾਣਾ ਬੋਹੜ ਹੈ ਇਹ?
ਇਹ ਸੁਣਤੋਂ ਸੁਣਤੀ ਆਉਣੇ ਆ ਜੀ, ਹੁਣ ਤੇ ਜਿਵੇਂ ਜਿਵੇਂ ਲੋਕ ਦੱਸੀ ਜਾਂਦੇ ਉਵੇਂ ਹੈ। ਮੇਰੇ ਤੋਂ ਬਹੁਤ ਚਿਰ ਪਹਿਲਾਂ ਦਾ ਆਉਣ ਤੇ ਲੱਗਿਆ ਹੋਇਆ ਹੈ। ਹਾਂਜੀ, ਇਹ ਤਰ੍ਹਾਂ ਸੁਣਤੋਂ ਸੁਣਤੀ ਬਾਤ ਆਉਂਦੀ। ਪਿੰਡ 'ਚੋਂ ਪੁੱਛਿਆ ਕਈਆਂ ਬੰਦਿਆਂ ਮੈਂ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਹੈ ਵੀ ਇਹ ਸਾਨੂੰ ਇਹੋ ਜਿਹੇ ਵੀ ਨੇ। ਤੇ ਫਿਰ ਇਸ ਅਨੁਮਾਨ ਦੇ ਨਾਲ ਤਾਂ ਲੱਗਦਾ ਵੀ ਦੋ ਢਾਈ, ਦੇਖੋ ਕਿੰਨੀਆਂ ਵੱਡੀਆਂ ਕਿੱਡੀ ਕਿਤੋਂ ਜੜ੍ਹਾਂ ਲੱਗੀਆਂ ਹੋਈਆਂ ਇਹਦੀਆਂ।
ਉਰਦੂ ਦੇ ਵਿੱਚ ਲਿਖਿਆ 1952 ਮਾਰਚ।
ਇਹ ਜਗ੍ਹਾ ਜਿਹੜੀ ਤੇ ਆਪਾਂ ਖੜੇ ਆ, ਇਹ ਮਹਾਂਪੁਰਸ਼ ਸ੍ਰੀ ਮਾਨ 108 ਸੰਤ ਬਾਬਾ ਮੱਖਣ ਲਾਲ ਜੀ ਆ।
ਜੀ।
ਇਹ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜੀ ਇਹ ਨਾ ਸ਼ਾਇਦ ਪਤਾ ਨਹੀਂ ਪਾਕਿਸਤਾਨ ਚੋਂ ਖਣੀ ਹਰਿਦੁਆਰ ਸਾਹਿਬ ਤੋਂ ਇਹ ਆਏ ਸੀਗੇ। ਇਹ ਮਹਾਂਪੁਰਸ਼ ਪਹਿਲੋਂ ਲੰਡੇ ਕੇ ਨਗਰ ਚ ਰਹੇ, ਫਿਰ ਉਸ ਤੋਂ ਬਾਅਦ ਇਹ ਦਸਾਂਝ ਆ ਗਏ। ਦਸਾਂਝ ਤੋਂ ਬਾਅਦ ਫਿਰ ਇੱਥੇ ਦਸਾਂਝਾਂ ਦੀ ਕੋਈ ਕਿਸ਼ਨ ਸਿੰਘ ਦੀ ਜਗ੍ਹਾ ਸੀ, ਖੇਤ ਇੱਥੇ ਨੇੜੇ ਆ, ਤੇ ਉੱਥੇ ਆ ਕੇ ਰਹਿਣ ਲੱਗੇ। ਉੱਥੇ ਫਿਰ ਸਾਡੇ ਨਗਰ ਦੀ ਵੀ ਸੰਗਤ ਜਾਣ ਲੱਗ ਗਈ ਇਹਨਾਂ ਕੋਲੇ। ਸੰਗਤਾਂ ਨੇ ਬੇਨਤੀ ਕੀਤੀ ਇਹਨਾਂ ਨੂੰ ਕਿ ਵੀ ਮਹਾਰਾਜ ਜੀ, ਤੁਸੀਂ ਸਾਡੇ ਨਗਰ 'ਚ ਆਓ।
ਤਾਂ ਮਹਾਂਪੁਰਸ਼ਾਂ ਨੇ ਉਦੋਂ ਆਖਿਆ ਫਿਰ ਵੀ ਭਾਈ ਆ ਤਾਂ ਜਾਵਾਂਗੇ, ਪਰ ਸਾਡੀ ਜਗ੍ਹਾ ਆਪਦੀ ਹੋਵੇ ਤੇ ਤਾਂ ਹੀ ਸਾਨੂੰ ਆ ਕੇ ਉੱਥੇ ਇੱਕ ਫਿਰ ਟਿਕਾਣੇ ਤੇ ਬਹਿ ਜਾਵਾਂਗੇ। ਤੇ ਸਾਡੇ ਨਗਰ ਦੇ ਫਿਰ ਜੀ ਸਰਦਾਰ ਤੇਜਾ ਸਿੰਘ, ਬਜ਼ੁਰਗ ਬਾਬਾ ਤੇਜਾ ਸਿੰਘ ਨਾ ਅਕਾਲੀ ਸੀਗਾ, ਉਹ ਫਿਰ ਜਾਂਦਾ ਤੇ ਉਹਨੇ ਫਿਰ ਜੀ ਇਹ 2 ਕਨਾਲਾਂ ਜਗ੍ਹਾ ਸੇਵਾ ਕੀਤੀ, ਦਾਨ ਕੀਤੀ।
ਜੀ।
ਉਹਨਾਂ ਨੇ ਦਾਨ ਕਰਕੇ ਫਿਰ ਇੱਥੇ ਮਹਾਂਪੁਰਸ਼ਾਂ ਨੂੰ ਲਿਆਂਦਾ। ਇੱਥੇ ਮਹਾਂਪੁਰਸ਼ਾਂ ਨੇ ਫਿਰ ਭਜਨ ਬੰਦਗੀ ਕੀਤੀ ਹੈ ਤੇ ਤਪੱਸਿਆ ਕੀਤੀ ਹੈ, ਜਿਹੜਾ ਕਿ ਉਹਨਾਂ ਦੀ ਭਜਨ ਬੰਦਗੀ ਦਾ ਅਸੀਂ ਨਿੱਘ ਮਾਰ ਰਹੇ ਹਾਂ। ਚ ਬੈਠੇ, ਫਿਰ ਉਹਨਾਂ ਨੇ ਕੱਚੀ ਕੋਹੜੀ ਪਾਈ, ਕੱਚੀ ਕੋਹੜੀ ਪਾ ਕੇ ਗੁਰੂ ਸਾਹਿਬ ਪ੍ਰਕਾਸ਼ ਕੀਤੇ। ਪਰ ਉਹ ਗੁਰੂ ਸਾਹਿਬ ਨੂੰ ਇੰਨਾ ਸਤਿਕਾਰ ਕਰਦੇ ਸੀਗੇ ਉਦੋਂ, ਕਿਉਂਕਿ ਬਿਜਲੀ ਹੈ ਨਹੀਂ ਸੀ, ਤੇ ਮਹਾਂਪੁਰਸ਼ ਅੰਗੀਠੀ ਦੇ ਵਿੱਚ ਕੋਲੇ ਬਾਲ ਕੇ ਸਿਆਲ ਦੇ ਮਹੀਨੇ ਗੁਰੂ ਸਾਹਿਬ ਦੇ ਪੱਤਰਿਆਂ ਦੇ ਉੱਤੇ ਉਹ ਗਰਮ ਕੱਪੜਾ ਫੇਰਦੇ ਸੀ, ਗਰਮੀਆਂ ਦੇ ਵਿੱਚ ਉਹ ਪੱਖੀ ਝੱਲਦੇ ਰਹਿੰਦੇ ਸੀਗੇ। ਤੇ ਉਹਨਾਂ ਅਨੇਕਾਂ ਹੀ ਸਿੰਘਾਂ ਨੂੰ, ਜੋ ਨੌਜਵਾਨ ਸੀ, ਉਹਨਾਂ ਨੂੰ ਸੰਥਿਆ ਦਿੱਤੀ, ਗੁਰੂ ਸਾਹਿਬ ਨਾਲ ਲਾਇਆ। ਆ ਉਹਨਾਂ ਦੀ ਤਪੱਸਿਆ ਜੀ, ਉਹਨਾਂ ਦਾ ਜੋ ਭਜਨ ਬੰਦਗੀ ਕੀਤੀ ਉਹਨਾਂ
ਮਤਲਬ ਜਿਹੜੇ ਸੰਗਤ ਨੂੰ ਜੋੜਦੇ ਸੀ, ਬਾਣੀ ਦੇ ਰਾਹੀਂ ਜੋੜਦੇ।
ਹਾਂਜੀ ਹਾਂ, ਉਹ ਗੁਰਬਾਣੀ ਨਾਲ ਹੀ ਜੋੜਦੇ।
ਗੁਰਬਾਣੀ ਨਾਲ ਜੋੜਦੇ।
ਗੁਰਬਾਣੀ।
ਚੋਣਾਂ ਆ ਰਹੀਆਂ ਨੇ ਅੱਗੇ ਸਰਪੰਚੀ ਦੀਆਂ।
ਬਿਲਕੁਲ।
ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਹੋ ਗਿਆ। ਕੀ ਕਹਿਣਾ ਚਾਹੋਗੇ ਤੁਸੀਂ?
ਬਸ ਠੀਕ ਹੈ ਜੀ, ਮੈਂ ਤਾਂ ਨਗਰ ਨੂੰ ਇਹ ਬੇਨਤੀ ਕਰਦਾ ਕਿ ਕੋਈ ਵਧੀਆ ਸਰਪੰਚ ਚੁਣਨ, ਸਾਰਾ ਨਗਰ ਇਤਫਾਕ ਦੇ ਨਾਲ ਚੁਣੇ, ਸਰਬਸੰਮਤੀ ਹੋ ਜੇ, ਉਹਦੇ ਨਾਲ ਦੀ ਰੀਸ ਨਹੀਂ, ਤਾਂ ਕਿ ਨਗਰ ਦਾ ਵਿਕਾਸ ਹੋਵੇ। ਠੀਕ ਹੈ ਨਾ, ਇਕੱਲੀਆਂ ਗਲੀਆਂ ਨਾਲੀਆਂ 'ਚ ਅਸੀਂ ਖੁੱਭੇ ਪਏ ਆ, ਪਰ ਨਗਰ ਦਾ ਕੋਈ ਚੰਗੀ ਸੋਚ ਵਾਲਾ ਸਰਬਸੰਮਤੀ ਦੇ ਨਾਲ ਸਰਪੰਚ ਚੁਣਨ, ਜਿਹਦੇ ਨਾਲ ਨਗਰ ਤਰੱਕੀ ਕਰੇ। ਸਾਡਾ ਤਾਂ ਨਗਰ ਹੀ ਸ਼ਹਿਰ ਦੇ ਨਾਲ ਆ ਸਮਝੋ।